ਵੀ ਹੁਣ ਮੇਰੇ ਤੋਂ ਕੋਈ ਕੰਮ ਵੀ ਨਹੀਂ ਹੁੰਦਾ ਹੈਗਾ, ਹਲ ਸੋਟੀ ਨਾਲ ਤੁਰਦਾ। ਜਵਾਕ ਨੇ, ਇਹਨਾਂ ਨੂੰ ਕਹਿ ਕੂ ਕੇ ਕਰਾ ਖੇਤੀ ਕਰਾਈ ਦੀ ਹੈ। ਜਿਹਦੇ ਵਿੱਚ ਹੁਣ ਤੁਸੀਂ ਵੀ ਲਾ ਦੇ ਲਓ ਵੀ ਜਦੋਂ ਕੋਈ ਬਚਦੇ ਨਹੀਂ, ਫਿਰ ਕਰਾਂਗੇ ਕੀ ਅਸੀਂ?
ਸਮੱਸਿਆ ਤਾਂ ਜੀ ਕੋਈ ਫਸਲਾਂ ਦੀ ਹੈ ਜੀ। ਸਾਡੇ MSP ਮਿਲਣੀ ਚਾਹੀਦੀ ਹੈ ਸਾਨੂੰ, ਦੋ ਰੁਪਏ ਬਚਣੇ ਚਾਹੀਦੇ ਨੇ। ਕਿਤੇ ਹਰੇਕ ਸਾਲ ਘਾਟੇ ਜਾ ਰਹੇ ਆ ਜੀ।
ਜਨਵਰੀ ਦਾ ਮਹੀਨਾ ਖਤਮ ਹੋਣ ਵਾਲਾ ਹੈ ਤੇ ਪਹਿਲੀ ਫਰਵਰੀ ਨੂੰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਸੰਸਦ ਦੇ ਵਿੱਚ Budget 2024 ਪੇਸ਼ ਕਰਨਗੇ। ਸਾਲ ਦੋ ਹਜ਼ਾਰ ਚੌਵੀ ਚੋਣਾਂ ਦਾ ਸਾਲ ਹੈ। ਅਜਿਹੇ ਵਿੱਚ ਇਸ ਸਾਲ ਦਾ ਬਜਟ ਅੰਤਰਿਮ ਬਜਟ ਹੋਵੇਗਾ। ਬਜਟ ਨੂੰ ਲੈ ਕੇ ਅਕਸਰ ਹੀ ਦੇਸ਼ ਵਾਸੀਆਂ ਨੂੰ ਸਰਕਾਰ ਤੋਂ ਵੱਡੀਆਂ ਉਮੀਦਾਂ ਹੁੰਦੀਆਂ ਨੇ। ਸਨਅਤ ਤੋਂ ਲੈ ਕੇ ਖੇਤੀਬਾੜੀ ਤੇ ਹਰ ਛੋਟੇ ਵੱਡੇ ਉਦਯੋਗ ਤੇ ਖੇਤਰਾਂ ਦੇ ਲੋਕ ਉਮੀਦ ਕਰਦੇ ਨੇ ਕਿ ਕੇਂਦਰ ਸਰਕਾਰ ਬਜਟ ਦੇ ਨਾਲ ਆਮ ਲੋਕਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕਰੇਗੀ। ਪਰ ਇਹ ਸਮੇਂ ਦੇ ਗਰਭ ਵਿੱਚ ਛੁਪੀ ਗੱਲ ਹੈ ਕਿ ਕੇਂਦਰ ਸਰਕਾਰ ਦਾ ਇਸ ਵਾਰ ਦਾ ਬਜਟ ਕਿੰਨਾ ਕੁ ਲੋਕ ਪੱਖੀ ਤੇ ਲੋਕ ਲੁਭਾਵਣਾ ਹੁੰਦਾ ਹੈ। ਆਓ ਜਾਣਦੇ ਹਾਂ ਕਿਸਾਨਾਂ ਨੂੰ ਸਰਕਾਰ ਦੇ ਬਜਟ ਤੋਂ ਕੀ ਉਮੀਦਾਂ ਨੇ।
ਮੇਰਾ ਨਾਮ ਗੋਬਿੰਦਰ ਸਿੰਘ ਮੰਗਵਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਕਿਉਂਕਿ ਜਿਹੜੇ ਸੈਂਟਰ ਸਰਕਾਰ ਦਾ ਬਜਟ ਆ ਰਿਹਾ ਇੱਕ ਫਰਵਰੀ ਨੂੰ, ਇਹ ਤੋਂ ਅਸੀਂ ਸਰਕਾਰ ਨੂੰ ਇਹੀ ਗੱਲ ਕਰ ਰਹੇ ਹਾਂ ਵੀ ਸਰਕਾਰ ਇਹ 'ਤੇ ਕਿਸਾਨ ਪੱਖੀ ਬਜਟ ਪੇਸ਼ ਕਰੇ ਜਿਹੜਾ ਕਿਸਾਨਾਂ ਦੇ ਹਿੱਤ ਦਾ ਹੋਵੇ, ਕਿਉਂਕਿ ਅਜੇ ਤੱਕ ਕਿਸੇ ਸਰਕਾਰ ਨੇ ਕਿਸਾਨ ਪੱਖੀ ਬਜਟ ਪੇਸ਼ ਨਹੀਂ ਕੀਤਾ ਹੈਗਾ। ਇਸ ਬਜਟ 'ਤੇ ਵੀ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਇਹ 'ਤੇ MSP ਦੇ ਅਧੀਨ ਲੈ ਕੇ ਆਵੇ। ਜਿਹੜਾ ਕਿਸਾਨ ਹੈਗਾ, ਦੇਖੋ, ਇੱਕ ਸਰਵਿਸਮੈਨ ਹੈਗਾ, ਰਿਟਾਇਰਮੈਂਟ ਹੁੰਦੀ ਹੈ, ਪੈਨਸ਼ਨ ਲੱਗਦੀ ਹੈ ਉਹਨੂੰ ਚਾਲੀ ਪਰਸੈਂਟ, ਪੰਜਾਹ ਪਰਸੈਂਟ। ਇੱਕ ਕਿਸਾਨ ਹੈ, ਇੱਕ ਮਜ਼ਦੂਰ ਹੈ, ਜਿਹੜਾ ਸੱਠ ਸਾਲ ਤੋਂ ਉੱਪਰ ਹੋ ਕੇ ਵੀ ਆਪਣਾ ਕਿੱਤੇ ਨੂੰ ਅਪਣਾ ਕੇ ਰੱਖਦਾ ਹੈਗਾ, ਕਿਉਂਕਿ ਉਹਨੂੰ ਵੀ ਲੋੜ ਹੈ ਪੈਨਸ਼ਨ ਦੀ। ਇਸ ਕਰਕੇ ਬੈਠੇ ਵੀ ਸਰਕਾਰ ਕਿਸਾਨ ਮਜ਼ਦੂਰ ਨੂੰ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਪੈਨਸ਼ਨ ਵੀ ਲਾਗੂ ਕਰੇ ਤੇ MSP ਉਹਦੇ ਵਿੱਚ ਅਧੀਨ ਲੈ ਕੇ ਆਵੇ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ ਜਿਹੜੀ, ਉਹ ਉਹਦੇ ਤਹਿਤ ਲਾਗੂ ਕਰੇ। ਕਿਸਾਨਾਂ ਜਿਹੜੀ ਕਿਸ- ਮਤਲਬ ਖੇਤੀ ਹੈ, ਖੇਤੀ ਨੀਤੀ ਨੂੰ ਅਪਣਾਵੇ ਬਜਟ ਦੇ ਵਿੱਚ। ਜਿਹੜੇ ਕਰਜ਼ਾ, ਕਿਸਾਨ ਨੂੰ ਕਰਜ਼ਾ ਬਹੁਤ ਸਸਤੇ ਰੇਟ ਤੇ ਮਿਲਣਾ ਚਾਹੀਦਾ। ਕਿਸਾਨ ਨੂੰ ਆੜ੍ਹਤੀਆਂ ਦੇ ਜੂੜੇ ਥੱਲੋਂ ਕੱਢਣਾ ਚਾਹੀਦਾ ਇਸ ਬਜਟ ਦੇ ਵਿੱਚ, ਕਿਉਂਕਿ ਜਿੰਨੀਆਂ ਮੁਸ਼ਕਲਾਂ ਕਿਸ- ਕਿਸਾਨ ਖੇਤੀ ਦੇ ਵਿੱਚ ਆ ਰਹੀਆਂ ਨੇ ਸਾਨੂੰ ਖੇਤੀ ਕਰਨ ਦੇ ਉਪਰੰਤ, ਉਸ ਮੁਸ਼ਕਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਸਰਕਾਰ ਨੇ ਬਜਟ ਕਿਸਾਨ ਹਿੱਤ ਕਰਨਾ ਚਾਹੀਦਾ ਹੈਗਾ।
ਜਿਹੜੀਆਂ ਮੇਰਾ ਨਾਮ ਸੁਸ਼ੀਲ ਕੁਮਾਰ ਹੈ ਜੀ, ਮੰਗਵਾਲ ਨੂੰ ਬਿਲੋਂਗ ਕਰਦਾ। ਤੇ ਜਿਹੜੇ ਕੇਂਦਰ ਸਰਕਾਰ ਦੇ ਬਜਟ ਦੇ ਵਿੱਚ ਜਿਹੜੀਆਂ ਇਹਨਾਂ ਨੂੰ ਵੀ ਸ਼ੋ ਇੱਕ ਫੋਰਨ ਦੇ ਵਿੱਚ ਲਫ਼ਜ਼ ਹੁੰਦਾ ਸੋਸ਼ਲ ਸਿਕਿਉਰਿਟੀ, ਉੱਥੇ ਹਰ ਇੱਕ ਬੰਦੇ ਨੂੰ ਪੈਨਸ਼ਨ ਮਿਲਦੀ ਹੈ, ਚਾਹੇ ਉਹ ਲੇਬਰ 'ਚ ਹੈ, ਚਾਹੇ ਉਹ ਸਰਵਿਸ 'ਚ ਹੈ, ਚਾਹੇ ਉਹ ਕੋਈ ਦਾ ਪ੍ਰਾਈਵੇਟ ਸੈਕਟਰ 'ਚ ਹੈ। ਤਾਂ ਉਸੇ ਤਰ੍ਹਾਂ ਸਾਡੇ ਵੀ ਇੰਡੀਆ ਦੇ ਵਿੱਚ ਸੈਂਟਰ ਗੌਰਮੈਂਟ ਨੂੰ ਚਾਹੀਦਾ ਵੀ ਸਭ ਨੂੰ social security as a pension ਜਿਹੜੀ ਅਮਾਊਂਟ ਹੈ ਉਹਦੀ ਮਤਲਬ ਪ੍ਰੋਪੋਰਸ਼ਨੈਲਿਟੀ ਦਿੱਤੀ ਜਾਵੇ। ਸੈਕਿੰਡ ਵਨ, ਇਹਨੂੰ ਲਾਹੇਵੰਦ ਕਰਨ ਵਾਸਤੇ ਇਹਦੇ ਵਾਸਤੇ ਸਪੈਸ਼ਲ ਨੀਤੀ ਇਖਤਿਆਰ ਕੀਤੀ ਜਾਵੇ ਤਾਂ ਕਿ ਇਹ ਇਹਦੀ ਜਿਹੜੀ ਖੇਤੀ ਦੀ ਅੱਛੀ ਪ੍ਰੋਫੈਸ਼ਨ ਦੀ ਗਰੋਥ ਹੋ ਸਕੇ। That's all.
ਬਚਤ ਤਾਂ ਚਾਹੁੰਦੇ ਸਰ ਵੀ ਸਾਰੀਆਂ ਚੀਜ਼ਾਂ ਹੀ ਲਾ ਸਕਦੇ ਹਾਂ, ਜਾਂ ਫਸਲਾਂ ਹੁੰਦੀਆਂ ਨਹੀਂ, ਸਾਨੂੰ ਰੇਟ ਹੀ ਨਹੀਂ ਮਿਲਦੇ। ਹੁਣ ਅਸੀਂ ਮੂੰਗੀ, ਤੁਹਾਨੂੰ ਦੱਸਿਆ ਪਹਿਲਾਂ ਵੀ ਅਸੀਂ ਲੈ ਕੇ ਸੌ ਰੁਪਏ ਕਿੱਲੋ ਲਿਆ ਕੇ ਬੀਜੀ ਸੀ, ਵਿਕਿਆ ਸਾਡੀ ਉਹ ਚਾਲੀ ਰੁਪਏ ਕਿੱਲੋ।
ਬਾਕੀ ਜਿਹੜੇ ਉਦੋਂ ਟਾਈਮ ਹੁੰਦਾ ਜੀਰੀ ਲਾਉਣ ਦਾ, ਉਦੋਂ ਸਾਨੂੰ ਲੇਬਰ ਨਹੀਂ ਮਿਲਦੀ, ਲੇਬਰ ਮਹਿੰਗੀ ਪੈ ਜਾਂਦੀ ਹੈ, ਸਾਨੂੰ ਕੁਛ ਵੀ ਨਹੀਂ ਸਾਡੇ ਪੱਲੇ ਪੈਂਦਾ। ਸਾਡਾ ਲੇਬਰ ਜਿਹੜਾ ਖਰਚਾ ਖਰਚਾ ਵੀ ਨਹੀਂ ਪੂਰਾ ਮੁੜਦਾ ਸਾਡਾ ਇਹ ਫਸਲਾਂ ਦੇ ਉੱਤੇ। ਹੁਣ ਆਹ ਮੈਂ ਸਤਾਹਠ ਸਾਲ ਦੀ ਉਮਰ ਹੋ ਗਈ ਮੇਰੀ ਵੀ, ਪਹਿਲਾਂ ਬਚਪਨ ਤੋਂ ਮੈਂ ਖੇਤੀ ਕਰਦਾ ਆ ਰਿਹਾ, ਅਨਪੜ੍ਹ ਬੰਦਾ ਮੈਂ ਵੀ। ਹੁਣ ਮੇਰੇ ਤੋਂ ਕੋਈ ਕੰਮ ਵੀ ਨਹੀਂ ਹੁੰਦਾ ਹੈਗਾ, ਹੁਣ ਮੈਂ ਵਿਹਲਾ ਹਲ ਸੋਟੀ ਨਾਲ ਤੁਰਦਾ ਅਤੇ ਜਵਾਕ ਨੇ ਇਹਨਾਂ ਨੂੰ ਕਹਿ ਕੂ ਕੇ ਕਰਾ ਖੇਤੀ ਕਰਾਈ ਦੀ ਹੈ। ਜਿਹਦੇ ਵਿੱਚ ਹੁਣ ਤੁਸੀਂ ਵੀ ਲਾ ਲਓ, ਦੇਖ ਲਓ ਵੀ ਜਦੋਂ ਕੋਈ ਬਚਦੇ ਨਹੀਂ, ਫਿਰ ਕਰਾਂਗੇ ਕੀ ਅਸੀਂ?
ਸਮੱਸਿਆ ਤਾਂ ਜੀ ਕੋਈ ਫਸਲਾਂ ਦੀ ਹੈ ਜੀ, ਸਾਡੇ MSP ਮਿਲਣੀ ਚਾਹੀਦੀ ਹੈ ਸਾਨੂੰ, ਦੋ ਰੁਪਏ ਬਚਣੇ ਚਾਹੀਦੇ ਨੇ। ਕਿਤੇ ਹਰੇਕ ਸਾਲ ਘਾਟੇ ਜਾ ਰਹੇ ਹਾਂ ਜੀ, ਇਹੀ ਗੱਲ ਹੈ ਜੀ ਬਸ।
ਅੱਛਾ, ਕੀ ਜਿਵੇਂ ਹੁਣ ਕਈ ਚੀਜ਼ਾਂ ਫਸਲਾਂ ਨੇ, ਜਿਵੇਂ ਗੰਨਾ ਪੰਜਾਬ ਚੋਂ ਖਤਮ ਹੁੰਦਾ ਜਾ ਰਿਹਾ।
ਹਾਂ। ਖਤਮ ਤਾਂ ਜੀ ਪੈਸੇ ਨਹੀਂ ਦੇ ਰਹੇ, ਗੰਨਾ ਤਾਂ ਖਤਮ। ਗੰਨੇ ਸਾਨੂੰ ਰੇਟ ਪੂਰਾ ਸਹੀ ਕਰਨਾ, ਗੰਨੇ ਨੂੰ ਤਾਂ ਬਥੇਰੇ ਸਾਰੇ ਖੇਤਾਂ 'ਚ ਗੰਨਾ ਵੀ ਲਾ ਦਾਂਗੇ ਜੀ ਅਸੀਂ। ਗੱਲ ਕਰਨ ਵੀ ਇੰਨਾ ਰੇਟ ਦੇਵਾਂਗੇ ਤੁਹਾਨੂੰ, ਸਹੀ ਟਾਈਮ ਤੇ ਪੈਸੇ ਦੇਵਾਂਗੇ, ਗੰਨਾ ਲਵਾਂਗੇ ਤੁਹਾਡਾ। ਪਹਿਲੀ ਗੱਲ ਗੰਨਾ ਹੀ ਨਹੀਂ ਲੈਂਦੇ, ਜਦੋਂ ਗੰਨਾ ਵੱਧ ਜਾਂਦਾ ਜੀ, ਅਣਸਰ ਦੇ ਨੂੰ ਸਾਰਾ ਕੁਝ ਵਾਹੁਣਾ ਪੈਂਦਾ ਜੀ ਫਿਰ।